ਰੇਸ ਕੋਈ ਨਹੀਂ ਖੋਲ੍ਹੀ ਇਹਨੇ। ਨਹੀਂ, ਰੇਸ ਨਹੀਂ ਖੋਲ੍ਹੀ ਇਹਨੇ। ਚੱਲ, ਹਾਂ, ਕਿਆ ਵਾਹ ਜੀ ਵਾਹ। ਲਓ ਵੀ ਇੱਧਰੋਂ ਤੇ ਟਰਾਲੀ ਨਿਕਲੀ ਨਹੀਂ ਇੱਕ, ਤੇ ਹੁਣ ਦੂਜੇ ਪਾਸੇ ਇੱਕ ਭਰੀ ਸੀ, ਉਹ ਵੀ ਟਰਾਲੀ ਬਹਿ ਗਈ।
ਟਰੈਕਟਰ ਨੇ ਕਲੱਚ ਨਹੀਂ ਸੀ ਛੱਡਿਆ, ਅਗਲੇ ਨੇ ਵੀ ਕਲੱਚ ਛੱਡਤਾ, ਪਿਛਲੇ ਨੇ ਵੀ। ਇਹ ਪੰਜਾਬ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਯੂਟਿਊਬ ਫੈਮਿਲੀ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਹੋਵੋਗੇ। ਲੋ ਜੀ, ਅੱਜ ਚੱਲੇ ਆਂ ਅਸੀਂ ਰੇਤਾ ਲੈਣ ਬਨੂੜੋਂ, ਚੰਡੀਗੜ੍ਹ ਕੋਲੋਂ। ਤੇ ਚੱਲਦੇ ਹਾਂ ਹੁਣ ਮੀਰਾਂ ਜੀ ਦਰਗਾਹ ਤੇ। ਆਪਣੇ ਇੱਥੇ ਨਾਲ ਹੀ ਪਿੰਡ ਠਸਕਾ ਮੀਰਾਂ ਜੀ, ਆਪਣਾ ਪਿੰਡ, ਤੇ ਮੀਰਾਂ ਜੀ ਦਰਗਾਹ ਹੈ ਬਾਬੇ ਭੀਕਮ ਸ਼ਾਹ ਦੀ। ਉੱਥੇ ਹੁਣ ਕੰਮ ਚੱਲਣ ਡਿਆ ਤੇ ਉਹਦੇ ਵਾਸਤੇ ਰੇਤਾ ਬਨੂੜੋਂ ਲਿਆਉਂਦੇ ਆਂ। ਅੱਗੇ ਵੀ ਦੋ ਵਾਰੀ ਉੱਥੋਂ ਲਿਆਏ ਸਾਂ ਤੇ ਅੱਜ ਉੱਥੇ ਚੱਲੇ ਆਂ। ਤੇ ਹੁਣ ਨਿਕਲਦੇ ਆਂ ਘਰੋਂ ਤੇ ਨਾਲ ਦੀ ਨਾਲ ਤੁਹਾਨੂੰ ਅਸੀਂ ਅੱਗੇ ਵਿਖਾਉਂਦੇ ਆਂ। ਲੋ ਜੀ, ਆਪਾਂ ਪਹੁੰਚ ਗਏ ਦਰਬਾਰ ਤੇ। ਤਿੰਨ ਚਾਰ ਟਰੈਕਟਰ ਤੇ ਆ ਗਏ ਨੇ, ਬਾਕੀ ਆਉਣ ਵਾਲੇ ਨੇ। ਕਿ ਪਾਨੇ ਆਂ ਫਿਰ ਟਰਾਲੀਆਂ ਤੇ ਫਿਰ ਕਰਨੇ ਆਂ ਤੋਰਾ ਪਾਨੇ ਆਂ ਇੱਥੋਂ। ਤੇ ਇਹਦੀ ਟਰਾਲੀ ਕਾਹਤੋਂ ਲਾਏ ਜੇ? ਅੱਛਾ, ਇਹਦਾ ਡਾਲਾ ਲੱਗਣ ਵਾਲਾ ਉਹਦਾ। ਕਿਹਦੇ ਚਾਰ?
ਆਹ ਜਿਹੜੇ ਪਰਲੇ ਪਾਸੇ ਨੇ, ਹਾਈ ਲੋ ਵਾਲੇ।
ਇਹ ਓਨਾ ਹੀ ਅਗਾਂਹ ਚੱਲਦੀ, ਓਨਾ ਹੀ ਪਿੱਛੇ ਚੱਲਦਾ ਈ।
ਆਮ ਤੇ ਹਾਈ 'ਚ ਚੱਲਦਾ।
ਆ ਜਿੰਨਾ ਮਰਜ਼ੀ ਕਰ ਲਾ, ਜਿੰਨਾ ਮਰਜ਼ੀ ਬੈਕ ਚਲਾ ਲਾ।
ਆ ਉਂਜ ਤੇ ਹਾਈ 'ਚ ਚੱਲਦਾ।
ਹਾਂ।
ਉਹ ਟਰੈਕਟਰ ਤੇ ਮਗਰ ਪਿਆ।
ਉਹ ਡਾਲਾ ਡੂਲਾ ਲਾਓ ਫਿਰ। ਬਾਬੇ ਆ ਗਏ ਨੇ ਬਾਬੇ। ਉਹ ਜ਼ਿਆਦਾ ਹੀ ਕਰ ਛੱਡੀ ਆ, ਰੁੱਖ ਭੰਨੇਗਾ। ਜਾ ਟਰਾਲੀ ਪਾ ਦਿਓ ਮੁੰਡਾ। ਹੈਲੋ। ਕਿਹਦੇ?
ਹਾਂ, ਮੈਨੂੰ ਵੀ ਵਿੱਚ ਲੈ ਲਿਆ ਵਲੋਗ।
ਤੈਨੂੰ ਲੈਣਾ ਜ਼ਰੂਰੀ ਹੈ। ਆ ਜਾ ਮਣੀ, ਆ ਸੱਤੇ ਡਾਲਾ ਲਾਈਏ ਦਾ। ਚਲੋ ਲਾਈਏ। ਲੈ ਵੀ ਮਿੱਤਰੋ, ਪਾ ਤੇ ਹੁਣ ਚੱਲੇ। ਪਹੁੰਚਨੇ ਆ ਬਨੂੜ। ਟਰੈਕਟਰ ਹੋ ਗਏ ਨੇ ਇੱਥੇ ਦੋ, ਤਿੰਨ, ਚਾਰ, ਪੰਜ, ਤੇ ਦੋ ਟਰੈਕਟਰ ਅਗਾਂਹ ਨੇ। ਸੱਤ ਅੱਠ ਟਰੈਕਟਰ ਜਾਣੇ ਨੇ।
ਲੈ ਵੀ ਪਹੁੰਚ ਗਏ ਰੋਡ ਤੇ। ਇੱਥੇ ਹੋ ਗਏ ਨੇ ਸਾਰੇ ਟਰੈਕਟਰ ਇਕੱਠੇ। ਚਲੀ। ਲੋ ਜੀ, ਪਹੁੰਚ ਗਏ ਪੰਪ ਤੇ। ਸਾਰੇ ਟਰਾਲੀਆਂ ਲੱਗ ਗਏ ਆ। ਉਹ ਟਰਾਲੀ ਟੈਂਕੀ ਫੁੱਲ, ਪਿੱਛੇ ਰਹਿ ਗਏ ਨੇ ਤਿੰਨ ਚਾਰ ਟਰੈਕਟਰ। ਪਿੱਛੇ ਰਹਿ ਗਏ ਨੇ ਟਰੈਕਟਰ ਕਈ। ਇਹਨਾਂ ਦੀ ਹੁਣ ਟੈਂਕੀ ਫੁੱਲ ਕਰਾ ਕੇ ਫਿਰ ਤੁਰਦੇ ਆ ਸਾਰੇ। ਸਾਰਿਆਂ ਦੀ ਲਿਆਵਾਂਗਾ, ਸਾਰਿਆਂ ਦੀ। ਸਾਰੇ ਲਿਆ। ਅੱਛਾ, ਪੈਟਰੋਲ। ਚਲੋ, ਲੈ ਵੀ ਇਹ ਦੂਜਾ ਆਪਣੇ ਵਾਲਾ 3630 ਚ ਆਂਹਦੇ ਨੇ ਪਵਾਉਣਾ ਪੈਟਰੋਲ। ਲੈ। ਉਹ ਸਾਡਾ ਸਗੋਂ ਝੰਡੇ ਦੋ ਤਿੰਨ ਪੈਣ ਘਰ, ਤਿੰਨ ਹੀ ਰਹਿ ਗਏ। ਮਹਿੰਦਰਾ 175। ਇਹ ਤੇ ਮਗਰਾਡਾਂ ਦਾ ਨਜ਼ਾਰਾ ਈ। ਚੱਲ, ਚੱਲ, ਚੱਲ। ਜ਼ਰੂਰ ਵਿੱਚ, ਠੀਕ ਹੈ। ਲੋ ਜੀ, ਪਹੁੰਚ ਗਏ ਆਪਾਂ ਬਨੂੜ, ਚੰਡੀਗੜ੍ਹ ਦੇ ਕੋਲ। ਇੱਧਰ ਰੋਡ ਤੇ ਜਿੱਥੇ ਆਪਾਂ ਨੇ ਪੰਜ ਛੇ ਟਰਾਲੀ ਤਾਂ ਆਪਣੀ ਆ ਗਈਆਂ ਨੇ, ਬਾਕੀ ਦੋ ਚਾਰ ਪਿੱਛੇ ਰਹਿ ਗਈ। ਹਾਂ, ਓਏ ਮੈਂ ਤੈਨੂੰ ਨਾਟਾ ਕੇ ਹਾਂ।
ਆ ਕੇ ਆਇਆ।
ਕਾਹਤੇ ਜਾਵਾਂਗੇ?
ਉਹ ਸਾਹਮਣੇ ਆਣਾ।
ਫਿਰ ਟਰੈਕਟਰ ਹੀ ਲੈ ਜਾਂਦੇ ਆ, ਆ ਜਾ। ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ। ਆਪਣੇ ਸਾਰੇ ਟਰੈਕਟਰ। ਮਿੱਤਰੋ, ਪਹਿਲੀ ਲੱਗ ਗਈ ਟਰਾਲੀ ਭਰਨ। ਓਏ, ਹੋ ਗਿਆ ਜਾ। ਗੇਅਰ ਵੱਡਾ ਕਾਹਤੋਂ ਪਾਇਆ ਈ? ਲਓ ਵੀ ਇੱਧਰੋਂ ਤੇ ਟਰਾਲੀ ਨਿਕਲੀ ਨਹੀਂ ਇੱਕ, ਤੇ ਹੁਣ ਦੂਜੇ ਪਾਸੇ ਇੱਕ ਭਰੀ ਸੀ, ਉਹ ਵੀ ਟਰਾਲੀ ਬਹਿ ਗਈ ਹੈ। ਹੁਣ ਲੱਗੇ ਆ JCB ਨਾਲ। ਮਿੱਤਰੋ, ਸਵਰਾਜ ਪਾਤੇ ਸਾਰੇ। ਇੰਨੇ ਸਵਰਾਜ ਨੇ, ਹੁਣ ਵੇਹਨੇ ਇਹਨਾਂ ਦਾ ਕੀ ਬਣਦਾ, ਕੱਢਦੇ ਨੇ ਕਿ ਨਹੀਂ ਕੱਢਦੇ।
ਅੱਜ ਜ਼ੋਰ ਪਰਖਿਆ ਜਾਏਗਾ।
ਅੱਜ ਜ਼ੋਰ ਪਰਖਿਆ ਜਾਣਾ ਹੈ। ਚਲੋ। ਆ ਜਾਏਗਾ, ਆ ਜਾਏਗਾ। ਲੈ, ਆ ਗਈ, ਆ ਗਈ, ਆ ਗਈ। ਜਾ ਯਾਰ।
ਵਾਲੇ ਟਰੈਕਟਰ ਨੇ ਕਲੱਚ ਨਹੀਂ ਸੀ ਛੱਡਿਆ, ਅਗਲੇ ਨੇ ਵੀ ਕਲੱਚ ਛੱਡਤਾ, ਪਿਛਲੇ ਨੇ ਵੀ। ਇਹ ਪੰਜਾਬ
ਨਹੀਂ ਤਾਂ ਨਿਕਲ ਜਾਣਾ ਸੀ। ਉਹ ਜ਼ੋਰ ਹੀ ਨਹੀਂ ਲਵਾਉਣਾ ਯਾਰ।
ਉਹ ਤੂੰ ਦੁਬਾਰਾ ਕਟਾ।
ਚੱਲ। ਚੱਲ, ਚੱਲ ਮੇਰਾ ਵੀਰ। ਨਿਕਲ ਗਿਆ, ਨਿਕਲ ਗਿਆ, ਲੈ ਗਿਆ, ਲੈ ਗਿਆ। ਚੱਲ, ਚੱਲ। ਉਹ ਫੱਟੀ ਲਾ ਲੈ। ਮਿੱਤਰੋ, JCB ਨਾਲ ਹੀ ਨਿਕਲਿਆ ਹੁਣ। ਨਿਕਲ ਗਿਆ JCB। ਚਲੋ, ਚੱਲ। ਲੈ ਵੀ ਮਿੱਤਰਾ, ਆ ਗਿਆ ਜੀ ਆਪਣੇ ਵਾਲੇ ਦਾ ਨੰਬਰ। ਵੇਹਨੇ ਆ ਕਿਵੇਂ ਬਣਦਾ ਇਹਦਾ।
ਲੈ ਵੀ ਆਪਣੇ ਵਾਲਾ ਟਰਾਲਾ ਵੀ ਆਪਾਂ ਕਰਾਤਾ ਫੁੱਲ। ਵੈਸੇ ਦੂਜਿਆਂ ਨਾਲ ਤਾਂ ਟਰਾਲੀ ਆਪਣੀ ਵੱਡੀ ਸੀ ਸਾਰਿਆਂ ਨਾਲੋਂ।
ਲੋ ਜੀ, ਸਾਡੇ ਵਾਲੇ ਨੂੰ ਨਹੀਂ ਜੇ ਪਈ ਲੋੜ JCB ਲਾਣ ਦੀ।
ਇਹਨੇ ਜ਼ੋਰ ਵਧੀਆ ਮਾਰਿਆ।
ਵਧੀਆ ਹੈ।
ਟਰਾਲੀ ਵੱਡੀ ਹੈ।
ਲੋ ਜੀ, ਪੂਰਾ ਜ਼ੋਰ ਮਾਰਦੇ ਨੇ ਟਰੈਕਟਰ ਦੋਵੇਂ ਆ। ਸਿਰਫ ਇੱਕ ਸਾਡੇ ਵਾਲਾ ਹੀ ਜੇ ਜਿਹੜਾ ਬਿਨ JCB ਤੋਂ ਨਿਕਲਿਆ ਜੇ ਅਜੇ ਤੱਕ ਤੇ, ਬਾਕੀ ਸਾਰਿਆਂ ਨੇ ਕਾਫੀ ਲਾਇਆ। ਬਾਕੀ ਹਜੇ ਤੱਕ ਤਾਂ ਕੋਈ JCB ਤੋਂ ਬਿਨਾਂ ਨਿਕਲੀ ਨਹੀਂ। ਲਓ ਜੀ, ਆ ਗਿਆ ਜਾ ਵੀ, ਵਾਲਾ ਵੀ ਨਾਲ। ਸਕਦੇ ਹੋ ਕਿਵੇਂ ਟਰੈਕਟਰ ਦਾ ਟਾਇਰ ਬਹਿ ਚੁੱਕਿਆ ਪੂਰਾ। ਇੱਥੋਂ ਲਾਓ ਹਿਸਾਬ ਕਿ ਕਿੰਨਾ ਕੁ ਵਜ਼ਨ ਹੋਏਗਾ। ਟਰਾਲੀ ਦੇ ਦੋਵੇਂ ਟਾਇਰ ਬੈਠੇ ਹੋਏ ਨੇ।
ਆ ਗਈ ਅਰਜਨ ਦੀ ਵਾਰੀ। ਵੇਖੀਂ ਮਾੜਾ ਜਿਹਾ। ਹਾਂ ਜੀ, ਹਾਂ। ਪਾ ਦੇ, ਪਾ ਦੇ ਸਵੇਰ ਵਾਂਗੂ।
ਉਹ ਦੂਜੇ ਦੀ ਪਾਣਾ ਨਾ, ਦੂਜੇ ਲੋਹ ਚ।
ਨਾ, ਨਾ, ਤੀਜਾ ਪਾ।
ਚੱਲ ਆ ਫਿਰ। ਵੇਖੀਂ ਖਿੱਚ ਕੇ, ਕੀ ਪਤਾ ਨਿਕਲ ਜੇ। ਵੇਖ ਤੇ ਲੈ। ਓਏ, ਇਹਨੇ ਰੇਸ ਕੋਈ ਨਹੀਂ ਖੋਲ੍ਹੀ। ਰੇਸ ਕੋਈ ਨਹੀਂ ਖੋਲ੍ਹੀ ਇਹਨੇ। ਨਹੀਂ, ਰੇਸ ਨਹੀਂ ਖੋਲ੍ਹੀ ਇਹਨੇ। ਚੱਲ, ਹਾਂ, ਕਿਆ ਵਾਹ ਜੀ ਵਾਹ। ਉਹ ਤੇਰਾ ਭਲਾ, JCB ਬਹਿ ਗਈ ਆ। ਚੱਲ ਬਈ ਚੱਲ। ਓਏ ਪਰਾਂ ਜਾ, ਤਾਰ ਨਾ ਨਿਕਲੇ। ਮਾੜਾ ਜਿਹਾ ਬੈਕ ਲਈਂ, ਮਾੜਾ ਜਿਹਾ ਬੈਕ ਲਈਂ। ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਲੈ ਮਿੱਤਰੋ, ਰਾਤ ਦੇ ਵੱਜ ਗਏ ਨੇ 7:15 ਤੇ ਹੁਣ ਰਹਿ ਗਿਆ ਆਪਣੀ ਇੱਕ ਟਰਾਲੀ ਰਹਿ ਗਈ। ਬਾਕੀ ਇੱਧਰ ਤਾਂ ਠੀਕ ਸੀ, ਉੱਧਰ ਜ਼ਿਆਦਾ ਗਿੱਲ ਸੀ ਰੇਤੇ ਦੀ, ਇੱਧਰ ਠੀਕ ਸੀ ਸਗੋਂ, ਇੱਧਰ ਨਿਕਲਦੇ ਹੁਣ। ਇੱਕ ਟਰਾਲੀ ਹੋਰ ਰਹਿ ਗਈ, ਫਿਰ ਤੁਰਨੇ ਆ ਇੱਥੋਂ। ਚੱਲ ਚੱਲ, ਵੇਖ ਨਿਕਲ ਗਏ ਨੇ ਇਹ। ਚੱਲ। ਲੈ, ਉਹ ਗਿਆ, ਲੈ, ਇਹਨੂੰ ਪਤਾ ਨਹੀਂ ਲੱਗਾ। ਲੈ, ਉਹਨੂੰ, ਉਹ ਗਿਆ ਈ, ਉਹਨੂੰ ਪਤਾ ਨਹੀਂ ਲੱਗਾ ਬਾਹਰ। ਜੋ ਮਰਜ਼ੀ, ਸਵਰਾਜ ਸਵਰਾਜ ਹੀ ਹੈ ਨਾ।
ਸਵਰਾਜ ਜਿੰਨਾ ਜ਼ੋਰ ਕੋਈ ਨਹੀਂ ਲਾਂਦਾ ਕੋਈ ਵੀ।
ਹਾਂ?
ਸਵਰਾਜ ਜਿੰਨਾ ਜ਼ੋਰ ਕੋਈ ਨਹੀਂ।
ਸਵਰਾਜ ਜਿੰਨਾ ਜ਼ੋਰ ਕੋਈ ਨਹੀਂ ਲਾਂਦਾ, ਜੋ ਮਰਜ਼ੀ।
ਸਵਰਾਜ।
ਟਰਾਲੀ ਸਿੰਪਲ ਦਾ ਸਿੰਪਲ ਹੈ।
ਆਪਾਂ ਸਵਰਾਜ ਲਿਆਵਾਂਗੇ।
ਲਿਆ ਉਹ ਅਰਜਨ ਲਿਆ।
ਆਪਾਂ ਸਵਰਾਜ ਲਿਆਵਾਂਗੇ।
4x4।
4x4, cherry colour ਚ।
ਬੜਾ ਵਧੀਆ। ਨਾ, ਮੈਂ ਆਖ ਕੇ ਲਿਖ ਕੇ ਦੇਣਾ, ਸਵਰਾਜ ਵਧੀਆ।
ਹੋਰ ਕਿ ਇਕੱਲੇ ਹੀ ਲੈ ਗਏ ਨੇ ਦੋਵੇਂ।
ਸਾਡੇ ਪੰਪ ਵਾਲੇ ਜਿੰਨੇ ਟਰੈਕਟਰ ਨੇ ਸਾਰੇ ਸਹੀ ਨੇ।
ਸਵਰਾਜ ਟਰੈਕਟਰ ਇੱਕ ਨੰਬਰ ਹੈ।
ਸਵਰਾਜ ਜਿੰਨਾ ਜ਼ੋਰ ਕੋਈ ਨਹੀਂ ਕਿਸੇ ਚ ਵੀ।
ਯਾਰ ਸਾਦਾ ਹੋਵੇ ਨਾ, ਸਾਦਾ ਕੋਈ ਵੀ।
ਆਹੋ। ਪਰਵਾਹ ਨਾ ਕਰ।
CRD ਨੇ ਨਹੀਂ ਜ਼ੋਰ
ਜ਼ੋਰ ਨਹੀਂ ਮਾਰਦੇ।
ਜ਼ੋਰ ਨਹੀਂ ਲਾਂਦੇ, CRD ਕੋਈ ਨਹੀਂ ਲਾਂਦੇ ਜ਼ੋਰ।
ਸਾਈ ਪੈਲੀ ਵਾਲੇ ਨੇ।
ਤੂੰ ਤੇ ਨਾ ਉਹਦੇ ਕੋਲ ਲੈ ਜਾ। ਹਾਂ, ਸਿੰਪਲ ਕਰਾ ਦੇ। ਆ ਲਾਸਟ ਟਰਾਲੀ ਏ। ਵਾਹ ਬਈ ਵਾਹ, ਬੈਠੇ ਨੇ ਵਿਹਲੇ। ਲੈ ਜਾ, ਲੈ ਜਾ, ਬੈਕ ਹੀ ਜਾਣ ਦੇ ਉਹਨੂੰ। ਦੂਜੀਆਂ ਟਰਾਲੀਆਂ ਲੱਗ ਗਈਆਂ ਨੇ ਸਾਰੀਆਂ ਸੜਕ ਤੇ। ਰਹਿ ਗਈ ਲਾਸਟ ਟਰਾਲੀ, ਇਹਨੂੰ ਭਰ ਕੇ ਤੇ ਫਿਰ ਪਾਉਂਦੇ ਆ ਚਾਲੇ ਜੀ।
ਲਓ ਜੀ, ਨਿਕਲ ਗਏ ਟਰੈਕਟਰ ਸਾਰੇ ਬਾਹਰ। ਮੈਂ ਹੁਣ ਪਾਉਣ ਲੱਗੇ ਆਪਾਂ ਇੱਥੇ। ਚੱਲ ਓਏ, ਚਲ ਓਏ, ਚਲੀਏ। ਆ ਗਏ ਸਾਰੇ। ਚਲੋ ਤੁਸੀਂ ਬਾਹਰ ਟਰੈਕਟਰ ਤੇ ਚਲੋ, ਤੋਰੋ ਉਹਨੂੰ। ਚੱਲ ਵੀ ਝੋਟਿਆ, ਚੱਲੀਏ ਆਪਾਂ ਵੀ। ਚਾਬੀ ਦੀ ਮਿੱਟੀ ਵੇਖ ਤੇ ਚੜ੍ਹ ਗਈ। ਓ ਬੱਲੇ।
ਲੋ ਜੀ, ਪਹਿਲਾ ਤਾਂ ਗਿਆ ਚੜ੍ਹ, ਹੁਣ ਦੂਜੇ ਦੀ ਵਾਰੀ ਹੈ। ਲੋ ਜੀ, 3602। ਲੋ ਜੀ, ਤੀਜਾ ਅਰਜਨ ਨੋਵਾ। ਵਾਹ ਜੀ, D3 special edition. ਸਾਡੇ ਵਾਲਾ ਸੌ ਗਿਆ ਜੀ। ਇਹ ਤੋਂ ਪਿੱਛੇ ਦੇਵ ਸੈਨ ਵਾਲਾ ਅਰਜਨ। ਤੁਹਾਡੇ ਵਾਲਾ ਕਿਹੜਾ ਹੈ?
ਚਲਾ ਗਿਆ ਉਹ ਤੀਜੇ ਨੰਬਰ ਤੇ।
ਤੀਜੇ ਤੇ ਕਿ ਦੂਜੇ ਤੇ?
ਬਲਵੀਰ ਦਾ।
ਕਿਹੜਾ?
4x4।
4x4। ਖਤਮ ਹੈ ਟਰੈਕਟਰ ਤੇ ਭੈਣ ਦਾ।
ਨਹੀਂ ਹੈਗਾ।
ਇੱਕ 855 ਸਾਡੇ ਕੋਲ 4x4, ਬੜਾ ਨਜ਼ਾਰਾ ਭੈਣ ਚੋਦ ਦਾ।
ਇਹਦੇ ਚ ਉਹ ਲੈਣਾ ਸੀ।
ਉਹ ਫਿਰ ਇਹ ਚਕੀਂਦਾ ਨਹੀਂ ਸੀ ਨਾ ਉਹ, ਇਹ ਸਾਡੇ ਵਾਲਾ। ਲੋ ਜੀ, ਆ ਚੁੱਕਿਆ ਹੁਣ ਆਪਣੇ ਵਾਲਾ। ਆਪਣੇ ਵਾਲਾ ਤੁਹਾਨੂੰ ਪਤਾ ਹੀ ਆ ਫਿਰ ਡਰਾਈਵਰ ਕਿਹੜਾ ਹੁੰਦਾ ਹੈ।
ਹੁਣ ਆ ਗਿਆ ਮਹਿੰਦਰਾ।
ਐਨੂੰ ਕੱਢ ਲਓ ਵੀਰੇ, ਐਨੂੰ ਕੱਢ ਲਓ, ਐਨੂੰ ਕੱਢ ਲਓ।
ਆਪਾਂ ਪਹੁੰਚ ਗਏ ਲਾਲੜੂ, ਵਾਪਸ ਜਾਂਦੇ ਆ। ਆਹ ਟਰਾਲੀ ਦੇ ਨਟ ਹੋ ਗਏ ਨੇ ਢਿੱਲੇ। ਉਹ ਬਈ ਵੇਖ ਲਿਆ ਵੀ ਇਹ ਨਟ ਜਾਂ ਖੁੱਲ ਗਏ ਨੇ, ਸਾਰੇ ਖੋਲੇ ਪਏ ਨੇ। ਤੇ ਹੁਣ ਉਹ ਕਸਾ ਲਈਏ, ਇੱਥੇ ਹੋ ਗਏ ਆ ਕੋਲ। ਹੁਣ ਇਹਦੇ ਨਟ ਕਸਾ ਲਈਏ ਪਹਿਲਾਂ ਟਰਾਲੀ ਦੇ, ਫਿਰ ਨਾ ਇਹ ਸਾਰੇ ਹੀ ਖੁੱਲ ਗਏ ਨੇ ਨਟ, ਇੱਕ ਵੀ ਨਹੀਂ ਟਾਈਟ ਰਿਹਾ, ਸਾਰੇ ਹੀ ਖੁੱਲ ਗਏ ਨੇ। ਬਈ ਧਿਆਨ ਪੈ ਗਿਆ ਇਹ ਨਾਲ, ਥੋੜਾ ਜਿਹਾ ਦੁਕਾਨ ਵਿੱਚ ਨੇੜੇ ਹੀ ਲੱਗੀ। ਕਸਦੇ ਕਸਦੇ ਕਸਦੇ, ਸਾਈਡ ਤੇ ਜਾ ਓਏ। ਆਪਣੇ ਵਾਲੇ ਚ ਹੀ ਹਵਾ ਭਰਾਤੀ, ਹਵਾ ਘਟੀ ਟਾਇਰ 'ਚ।
ਲੋ ਜੀ, ਦੋਵਾਂ ਦਾ ਵਲੌਗ ਬਣਾ ਲਓ।
ਇਹ ਬਣੇਗਾ ਲੱਕੀ ਗੋਲਡ ਸਮੇਤ।
ਆਹ ਕੰਮ ਹੋ ਗਿਆ ਖਰਾਬ ਜਦੋਂ ਦੇ ਨਟ ਲੱਗੇ। ਹਾਂ, 11:30 ਹੋ ਗਏ ਨੇ ਤੇ ਅੰਬਾਲੇ ਦੇ ਕੋਲ ਆਣ ਕੇ ਆ ਟੁੱਟ ਗਿਆ ਟਾਇਰ ਪਾਉਣਾ।
ਰਹੀ ਨਹੀਂ ਕੋਈ।
ਰਿਮ ਦੀ ਵੇਖੀ।
ਰਿਮ ਤੇ ਠੀਕ ਹੈ, ਰਿਮ ਤੇ ਸਹੀ ਹੈ। ਆਹ ਟਾਇਰ ਪਾਟ ਗਿਆ ਨਾ, ਆਹ ਵੀ ਠੀਕ ਹੈ। ਚੰਗਾ ਕੰਮ ਬਣਿਆ ਰਾਤ।
ਕੋਈ ਕੰਮ ਹੋਏ ਪਤਾ।
ਟਾਇਰ ਪੱਟਾ ਤੁਸੀਂ ਪੱਟ ਰਹੇ ਟਾਇਰ?
ਆਹ ਟਾਇਰ ਪੱਟਾ। ਚਲੋ, ਇੰਨਾ ਸ਼ੁਕਰ ਹੈ ਬਚਾਅ ਹੋ ਗਿਆ, ਟਰਾਲੀ ਨਹੀਂ ਪਲਟੀ। ਉਹ ਵਿੱਚ ਹੀ ਹਟ ਗਿਆ ਆਣ ਕੇ। ਚਲੋ, ਹੁਣ ਇਹ ਚੋਂ ਕੱਢਣੇ ਆ ਰੇਤਾ, ਚਲਾਣੇ ਹੁਣ ਰੇਤਾ। ਆਹ ਟਰੈਕਟਰ ਅੱਗੇ ਕਰੋ।
ਦੱਬਿਆ ਪਿਆ ਸਾਰਾ, ਇਹਨੂੰ ਇਹਦੇ ਵਾਸਤੇ ਨਹੀਂ ਹੈਗੀ ਹੋਰ।
ਜਿਹੜਾ ਜਿਹੜਾ ਪੈਂਦੀ ਜਿਹੜਾ ਟਰੈਕਟਰ ਅੱਗੇ ਲਾਇਓ।
ਪਾਈ ਜਾਓ ਬਸ।
ਖਿਲਾਰ ਦੇ, ਖਿਲਾਰ ਦੇ। ਚੱਲ ਚੱਲ। ਹੁਣ ਇਹ 'ਚ ਕੁਛ ਰੇਤਾ ਪਾਉਂਦੇ ਆ, ਕੁਛ ਫਿਰ ਉਹ ਦੂਜੇ ਪਿੱਛੇ ਆਪਣੇ ਵਾਲੀ ਗਲੀ ਵਿੱਚ ਪਾਉਂਦੇ ਆ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਵਾਲੇ ਟੋਲ ਟੈਕਸ ਸੈਣੀ ਮਾਜਰਾ। 3:45 ਹੋ ਗਏ ਨੇ ਸਵੇਰ ਦੇ। ਰਹਿ ਗਿਆ ਇੱਥੋਂ 8-10 ਕਿਲੋਮੀਟਰ ਰਹਿ ਗਿਆ ਆਪਣਾ। ਆਹ ਟਰਾਲੀ ਕਰਕੇ ਲੇਟ ਹੋ ਗਏ, ਨਹੀਂ ਤੇ ਹੁਣ ਤੇ ਉੱਪਰ ਜਾਣਾ। ਪਹੁੰਚ ਗਏ ਆ ਸਾਰੇ ਦਰਬਾਰ ਤੇ। ਟਾਈਮ ਹੋ ਗਿਆ ਸਵੇਰ ਦੇ 4:39 ਮਿੰਟ। ਪਹੁੰਚ ਗਏ ਠੀਕ ਠਾਕ? ਚਲੋ ਜੀ, ਠੀਕ ਹੈ, ਬਾਏ ਬਾਏ, ਮਿਲਦੇ।